ਇਹ ਜਿਹੜਾ ਗੁੱਡੀ ਫੂਕਣ ਵਾਲਾ ਰੀਤੀ ਰਿਵਾਜ ਆ, ਇਹ ਹਰ ਪਿੰਡ ਦੇ ਵਿੱਚ ਮਨਾਇਆ ਜਾਂਦਾ। ਕਹਿੰਦੇ ਗੁੱਡੀ ਇਸ ਕਰਕੇ ਫੂਕੀ ਜਾਂਦੀ ਆ ਵੀ ਗੁੱਡੀ ਫੂਕਣ ਤੋਂ ਬਾਅਦ ਰੱਬ ਮੀਂਹ ਪਾਉਂਦਾ। ਤੇ ਆਹ ਦੇਖ ਲਓ ਮਿੱਤਰੋ, ਆਹ ਸਾਡੇ ਪਿੰਡ ਦਾ ਡੰਗਰ ਹਸਪਤਾਲ ਆ, ਸਾਲਾਂ ਤੋਂ ਖੰਡਰ ਬਣਦਾ ਜਾ ਰਿਹਾ ਤੇ ਕਿਸੇ ਲੀਡਰ ਨੇ ਸਾਡੇ ਪਿੰਡ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਅੱਜ ਕੱਲ੍ਹ ਇਹ ਡੰਗਰ ਹਸਪਤਾਲ ਗੁੱਡੀਆਂ ਫੂਕਣ ਦੇ ਕੰਮ ਆ ਰਿਹਾ। ਅੱਜ ਮਿੱਤਰੋ ਸਾਡੇ ਪਿੰਡ ਦੇ ਵਿੱਚ ਗੁੱਡੀ ਫੂਕੀ ਜਾਣੀ ਆ। ਇਹ ਜਿਹੜਾ ਗੁੱਡੀ ਫੂਕਣ ਵਾਲਾ ਰੀਤੀ ਰਿਵਾਜ ਆ, ਇਹ ਹਰ ਪਿੰਡ ਦੇ ਵਿੱਚ ਮਨਾਇਆ ਜਾਂਦਾ। ਕਹਿੰਦੇ ਗੁੱਡੀ ਇਸ ਕਰਕੇ ਫੂਕੀ ਜਾਂਦੀ ਆ ਵੀ ਗੁੱਡੀ ਫੂਕਣ ਤੋਂ ਬਾਅਦ ਰੱਬ ਮੀਂਹ ਪਾਉਂਦਾ, ਪਰ ਮੈਨੂੰ ਲੱਗਦਾ ਮੀਂਹ ਗੁੱਡੀ ਫੂਕਣ ਦੇ ਨਾਲ ਨਹੀਂ ਮਿੱਤਰੋ, ਰੁੱਖ ਲਾਉਣ ਦੇ ਨਾਲ ਪੈਣੇ ਆ। ਚਲੋ ਖੈਰ, ਪੁਰਾਣਾ ਰੀਤੀ ਰਿਵਾਜ ਆ, ਮਨਾਓ ਭਾਈ, ਜੀ ਸਦਕੇ ਮਨਾਓ। ਚਲੋ ਜੀ, ਪਿੰਡ ਦੇ ਮੁੰਡਿਆਂ ਨੇ ਚੱਕ ਕੇ ਗੁੱਡੀ ਰੱਖਤੀ ਡੰਗਰ ਹਸਪਤਾਲ ਦੇ ਸਾਹਮਣੇ। ਤੇ ਆਹ ਦੇਖ ਲਓ ਮਿੱਤਰੋ, ਆਹ ਸਾਡੇ ਪਿੰਡ ਦਾ ਡੰਗਰ ਹਸਪਤਾਲ ਆ, ਸਾਲਾਂ ਤੋਂ ਖੰਡਰ ਬਣਦਾ ਜਾ ਰਿਹਾ ਤੇ ਕਿਸੇ ਲੀਡਰ ਨੇ ਸਾਡੇ ਪਿੰਡ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਅੱਜ ਕੱਲ੍ਹ ਇਹ ਡੰਗਰ ਹਸਪਤਾਲ ਗੁੱਡੀਆਂ ਫੂਕਣ ਦੇ ਕੰਮ ਆ ਰਿਹਾ। ਤੇ ਹੁਣ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ ਵੀ ਇਹ ਗੁੱਡੀ ਫੂਕਣ ਦਾ ਰੀਤੀ ਰਿਵਾਜ ਕਿਵੇਂ ਮਨਾਇਆ ਜਾਂਦਾ। ਪਿੱਟ ਸਿਆਪਾ ਕਰਨ ਤੋਂ ਬਾਅਦ ਆ ਚੱਕ ਲਈ ਵੀ ਦੋ ਜਣਿਆਂ ਨੇ ਗੁੱਡੀ ਤੇ ਚੱਕ ਕੇ ਗੁੱਡੀ ਰੱਖ ਲਈ ਬਾਲਣ ਤੇ, ਤੇ ਹੁਣ ਗੁੱਡੀ ਨੂੰ ਅੱਗ ਲਾਉਣਗੇ। ਇੱਧਰ ਪਿੰਡ ਦੇ ਮੁੰਡਿਆਂ ਨੇ ਚੱਕ ਲਿਆ ਬਾਲਣ ਗੁੱਡੀ ਦੇ ਰੱਖਣ ਦੇ ਲਈ, ਗੁੱਡੀ ਫੂਕਣ ਲਈ ਬਾਲਣ ਚੱਕ ਲਿਆ। ਉਹ ਥੋੜੀ ਮੂੰਹ ਢਕਣਾ ਭੁੱਲ ਗਏ ਸੀ ਗੁੱਡੀ ਦਾ, ਮੂੰਹ ਢੱਕਤਾ ਗੁੱਡੀ ਦਾ, ਬਾਲਣ ਰੱਖਤਾ ਗੁੱਡੀ ਤੇ। ਆਹ ਦੇਖੋ ਛੋਟਾ ਜਿਹਾ ਸ਼ੋਰ ਕਿਵੇਂ ਗੁੱਡੀ ਫੂਕਣ ਨੂੰ ਕਾਹਲਾ ਹੋਇਆ ਫਿਰਦਾ। ਮੈਨੂੰ ਲੱਗਦਾ ਇਹ ਮੀਂਹ ਪਵਾ ਕੇ ਹੀ ਸਾਹ ਲਊ, ਹਟਦਾ ਨਹੀਂ। ਲਓ ਜੀ, ਲਾ ਦਿੱਤੀ ਗਈ ਆ ਗੁੱਡੀ ਨੂੰ ਅੱਗ ਤੇ ਆਲੇ ਦੁਆਲੇ ਪਿੰਡ ਦੀਆਂ ਬੁੜੀਆਂ ਖੜੀਆਂ ਨੇ, ਮੁੰਡੇ ਵੀਡੀਓ ਬਣਾ ਰਹੇ ਆ। ਗੁੱਡੀ ਫੂਕ ਦਿੱਤੀ ਗਈ ਆ। ਚਲੋ ਜੀ, ਗੁੱਡੀ ਫੂਕਣ ਤੋਂ ਬਾਅਦ ਬੁੜੀਆਂ ਚੱਲੀਆਂ, ਕਹਿੰਦੀਆਂ ਚੱਲ ਕੇ ਗੁਲਗੁਲੇ ਖਾਈਏ। ਤੇ ਇੱਧਰ ਦੂਜੇ ਪਾਸੇ ਉਹ ਫੜ ਲਓ, ਫੜ ਲਓ, ਫੜ ਲਓ ਇਹਨੂੰ, ਫੜ ਲਓ, ਕਹਿੰਦੀ ਮੈਂ ਵੀ ਗੁੱਡੀ ਦੇ ਨਾਲ ਹੀ ਜਾਣਾ। ਆਹ ਸਾਡੇ ਪਿੰਡ ਦਾ ਡੰਗਰ ਹਸਪਤਾਲ ਆ, ਡੰਗਰਾਂ ਦੇ ਕੰਮ ਤਾਂ ਆਇਆ ਨਹੀਂ, ਚਲੋ ਗੁੱਡੀ ਫੂਕਣ ਦੇ ਕੰਮ ਆ ਗਿਆ। ਮੈਨੂੰ ਲੱਗਦਾ ਮੈਨੂੰ ਕਿਸੇ ਲੀਡਰ ਦਾ ਇੱਥੇ ਗੁੱਡਾ ਫੂਕਣਾ ਪੈਣਾ, ਫੇਰ ਉਹਨਾਂ ਦੇ ਕੰਨ ਤੇ ਜੂੰ ਸਰਕੂ। ਚਲੋ ਛੱਡੋ, ਆ ਦੂਜੇ ਪਾਸੇ ਹੁਣ ਦੇਖੋ ਭਾਈ, ਆ ਗੁੱਡੀ ਦੀ ਮਕਾਨ ਆ ਚੁੱਕੀ ਆ, ਹੁਣ ਫੇਰ ਬੈਨ ਪਾਏ ਜਾਣਗੇ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਕੀ ਕੁਛ ਹੁੰਦਾ।
ਇੱਧਰ ਬੁੜੀਆਂ ਹਜੇ ਗੁੱਡੀ ਦਾ ਪਿੱਟ ਸਿਆਪਾ ਹੀ ਕਰੀ ਜਾਂਦੀਆਂ ਨੇ ਤੇ ਦੂਜੇ ਪਾਸੇ ਗੁਲਗੁਲੇ ਠੰਡੇ ਹੋਈ ਜਾਂਦੇ ਆ ਤੇ ਜਨਤਾ ਬੁੜੀਆਂ ਦੇ ਮੂੰਹਾਂ ਵੱਲ ਝਾਕੀ ਜਾਂਦੀ ਆ ਵੀ ਹਟਦੀਆਂ ਹੀ ਨਹੀਂ, ਹਟਦੀਆਂ ਨਹੀਂ, ਹਟਦੀਆਂ ਨਹੀਂ, ਹਟਦੀਆਂ ਨਹੀਂ, ਵੀ ਇੱਧਰ ਗੁਲਗੁਲੇ ਠੰਡੇ ਹੋਈ ਜਾਂਦੇ ਆ, ਮੂੰਹਾਂ 'ਚ ਪਾਣੀ ਆਇਆ ਪਿਆ ਜਨਤਾ ਦੇ ਵੀ ਕਦੋਂ ਹਟਣਗੀਆਂ, ਕਦੋਂ ਗੁਲਗੁਲੇ ਵੰਡਣਗੀਆਂ। ਤੇ ਦੂਜੇ ਪਾਸੇ ਆਪਣਾ ਕੱਟਾ ਯਾਰ ਆਪਣੇ ਲਈ ਗੁਲਗੁਲੇ ਲੈ ਕੇ ਆਇਆ ਤੇ ਗੁਲਗੁਲੇ ਖਾਦੇ, ਬੜੇ ਸਵਾਦ ਗੁਲਗੁਲੇ ਸੀਗੇ ਵੀ ਨਜ਼ਾਰਾ ਆ ਗਿਆ ਗੁਲਗੁਲੇ ਖਾ ਕੇ। ਇੱਧਰ ਅਸੀਂ ਵੀ ਪੌਣੇ ਦੇ ਵਿੱਚ ਗੁਲਗੁਲੇ ਬਣਾ ਲਏ, ਅਸੀਂ ਕਿਹਾ ਵੀ ਘਰੇ ਜਾ ਕੇ ਚਾਹ ਦੇ ਨਾਲ ਹੁਣ ਗੁਲਗੁਲੇ ਖਾਵਾਂਗੇ ਬਈ। ਗੁੱਡੀ ਫੂਕਣ ਤੋਂ ਬਾਅਦ ਸਾਰੀ ਸਮਾਪਤੀ ਆ ਤੇ ਬੁੜੀਆਂ ਲੱਦ ਲਈਆਂ ਆਪਾਂ ਘੜੂਕੇ ਦੇ ਵਿੱਚ। ਅੱਗੇ ਘੜੂਕੇ ਦਾ ਡਰਾਈਵਰ ਵੀ ਸਾਡਾ ਕੱਬਾ ਆ ਜੱਸਾ ਜੱਟ। ਲਓ ਜੀ, ਘੜੂਕਾ ਮੋੜ ਲਿਆ, ਚਾੜ ਲਿਆ ਰੋਡ ਦੇ ਉੱਪਰ। ਹੁਣ ਦੇਖਿਓ ਤੁਸੀਂ ਸਾਡੇ ਘੜੂਕੇ ਦਾ ਟਾਪ ਗੇਅਰ ਪੈਂਦਾ, ਹਵਾ ਦੇ ਵਿੱਚ ਹੀ ਗੱਲਾਂ ਕਰਦਾ ਜਾਂਦਾ ਇਹ ਹਵਾ ਦੇ ਵਿੱਚ। ਮਿੱਤਰੋ, ਆ ਪਈ ਆ ਗੁੱਡੀ ਫੂਕੀ ਆ ਸਾਡਾ ਡੰਗਰਾਂ ਦਾ ਹਸਪਤਾਲ। ਚਲੋ ਇੱਥੇ ਡਾਕਟਰ ਤਾਂ ਨਹੀਂ ਬਿਠਾਇਆ ਗਿਆ, ਗੁੱਡੀ ਫੂਕਣ ਦੇ ਕੰਮ ਆ ਗਿਆ ਇਹ। ਤੇ ਗੁੱਡੀ ਫੂਕੀ ਗਈ ਤੇ ਇੱਧਰ ਖਾਲੇ ਵੀ ਗੁਲਗੁਲੇ।
ਹਾਂਜੀ ਹਾਂਜੀ, ਖਾ ਲਏ ਜੀ।
ਹੁਣ ਮੀਂਹ ਪਊਗਾ ਕਿ ਨਹੀਂ?
ਹਾਂਜੀ ਹਾਂਜੀ, ਪਵਾਵਾਂਗੇ ਜੀ ਜ਼ਰੂਰ।
ਬਸ ਠੀਕ ਆ। ਤੇ ਗੁੱਡੀ ਫੂਕ ਕੇ ਬੈਣ ਬੂਣ ਪਾ ਕੇ ਪਿੰਡ ਦੀਆਂ ਬੁੜੀਆਂ ਚਲੀਆਂ ਗਈਆਂ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਵੀ ਵੱਧ ਤੋਂ ਵੱਧ ਰੁੱਖ ਲਾਓ, ਰੁੱਖ ਲਾਉਣ ਦੇ ਨਾਲ ਹੀ ਮੀਂਹ ਪੈਣੇ ਆ, ਨਹੀਂ ਫਿਰ ਗੁੱਡੀਆਂ ਫੂਕਦੇ ਹੀ ਰਹਿ ਜਾਂਗੇ। ਕਿਉਂ ਵੀ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਜੀ।
ਹੁਣ ਲਾਵਾਂਗੇ ਫਿਰ ਆਪਾਂ ਦਰਖਤ ਵੀ ਪਿੰਡ 'ਚ।
ਹਾਂਜੀ, ਦਰਖਤ ਵੀ ਲਾਵਾਂਗੇ ਜੀ।
ਚਲੋ ਇਹ ਤਾਂ ਇੱਕ ਪੁਰਾਣਾ ਰੀਤੀ ਰਿਵਾਜ ਆ, ਕਾਫੀ ਲੰਬੇ ਸਮੇਂ ਤੋਂ ਹਰੇਕ ਪਿੰਡ ਦੇ ਵਿੱਚ ਹੀ ਚਲੋ ਗੁੱਡੀ ਫੂਕੀ ਜਾਂਦੀ ਹੁੰਦੀ ਆ। ਕਿਉਂ ਵੀ ਰਾਜੂ, ਸਵਾਦ ਆ ਫਿਰ ਗੁਲਗੁਲੇ?